ਕਣਕ ਦੀ ਸਰਕਾਰੀ ਖਰੀਦ ਧੂਰੀ ਦੀ ਅਨਾਜ ਮੰਡੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਰਾਜਵੰਤ ਸਿੰਘ ਘੁੱਲੀ ਅਤੇ ਦਲਬੀਰ ਸਿੰਘ ਢਿੱਲੋਂ ਵੱਲੋਂ ਸਾਂਝੇ ਤੌਰ ਤੇ ਸ਼ੁਰੂ ਕਰਵਾਈ ਗਈ। ਇਸ ਮੌਕੇ ਜਿੱਥੇ ਦੋਨੋਂ ਹੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਮੰਡੀ ਵਿੱਚ ਪ੍ਰਬੰਧਾਂ ਦਾ ਜਾਇਜ਼ਾ ਲਿਆ, ਉੱਥੇ ਹੀ ਕਿਸਾਨਾਂ ਨੂੰ ਅਪੀਲ ਕੀਤੀ ਕਿ ਮੰਡੀ ਵਿੱਚ ਸੁੱਕੀ ਕਣਕ ਹੀ ਲੈ ਕੇ ਆਉਣ ਅਤੇ ਜੇਕਰ ਕਿਸਾਨ ਮੰਡੀ ਵਿੱਚ ਸੁੱਕੀ ਕਣਕ ਲੈ ਕੇ ਆਉਂਦੇ ਹਨ ਤਾਂ ਸ਼ਾਮ ਨੂੰ ਹੀ ਫਸਲ ਵੇਚ ਕੇ ਘਰ ਵਾਪਸ ਜਾ ਸਕਦੇ ਹਨ। ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਸੁੱਕੀ ਫਸਲ ਹੀ ਮੰਡੀ ਵਿੱਚ ਲਿਆਂਦੀ ਜਾਵੇ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਮੰਡੀ ਵਿੱਚ ਆਉਣ ਨਹੀਂ ਦਿੱਤੀ ਜਾਵੇਗੀ।
ਸਭ ਤੋਂ ਪਹਿਲਾਂ ਮੈਂ ਸਾਡੇ ਅ, ਪ੍ਰਧਾਨ ਜੀ ਨੇ ਅ, ਮ- ਅ, ਮੰਡੀ ਐਸੋਸੀਏਸ਼ਨ ਦੇ ਤੇ ਮੰਡੇਰ ਸੋਨੀ ਜੀ, ਸਾਡੇ chairman ਅ, ਢਿੱਲੋਂ ਸਾਹਿਬ, chairman ਸਾਹਿਬ ਅਸ਼ੋਕ ਲੱਖਾ ਜੀ ਸਾ- ਤੇ ਸਾਡੇ ਸੈਕਟਰੀ ਸਾਹਿਬ ਮਨਪ੍ਰੀਤ ਜੀ, ਸਾਰੀ ਸਾਡੀ ਟੀਮ, ਸਾਰੇ ਹੀ ਆੜ੍ਹਤੀ ਐਸੋਸੀਏਸ਼ਨ ਔਰ ਕ- ਸਾਰੀਆਂ ਏਜੰਸੀਆਂ, ਸਾਡੇ ਇੰਸਪੈਕਟਰ ਸਾਹਿਬਾਨ। ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ ਪ੍ਰਧਾਨ ਜੀ ਨੂੰ ਕਿ ਅੱਜ ਸ਼ੁਰੂਆਤ ਹੋਈ ਹੈ ਧੂਰੀ ਮੰਡੀ ਦੇ ਵਿੱਚ ਤੇ ਪਹਿਲੀ ਜਿਹੜੀ ਢੇਰੀ ਅੱਜ ਲੱਗੀ ਹੈ ਉਹਦਾ ਮੋਚਰ ਵੀ ਠੀਕ ਸੀ ਤੇ ਜੋ ਪ੍ਰਬੰਧ ਨੇ ਮ- ਮੰਡੀ ਦੇ ਸਫਾਈ ਦੇ ਸਾਰੇ ਨੇ, ਪਾਣੀ ਦੇ ਪੂਰੇ ਪ੍ਰਬੰਧ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਨਾ ਕਿਸਾਨਾਂ ਨੂੰ ਨਾ ਆੜ੍ਹਤੀਆਂ ਭਰਾਵਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਭਾਵੇਂ ਉਹ ਮਜ਼ਦੂਰ ਵੀ ਹੋਣ। ਹਰ ਇੱਕ ਜਿਹੜਾ ਪ੍ਰਬੰਧ ਆ ਉਹ ਪੂਰਾ ਮੁਕੰਮਲ ਤੌਰ ਤੇ ਅਸੀਂ ਕੀਤਾ ਹੈ। ਦੂਸਰੀ ਬੇਨਤੀ ਕਿਸਾਨ ਵੀਰਾਂ ਨੂੰ ਜ਼ਰੂਰ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਕਣਕ ਹੈ ਪੂਰੀ ਪਕਾ ਕੇ ਸੁਕਾ ਕੇ ਲਿਆਉਣ, ਕਿਉਂਕਿ ਕਈ ਵਾਰ ਤੁਸੀਂ ਪਿੱਛੇ ਦੇਖਿਆ ਕਿ ਕਈ ਵਾਰ ਆਪਾਂ ਅ, ਸਾਉਣੀ ਦੀ ਫਸਲ ਦੇ ਵਿੱਚ ਗਿੱਲੀਆਂ ਜੀਰੀਆਂ ਵੱਢ ਕੇ ਲਿਆ ਕੇ ਇੱਥੇ ਕਈ ਕਈ ਦਿਨ ਆਪਾਂ ਉਹਨਾਂ ਨੂੰ ਸੁਕਾਉਂਦੇ ਰਹੇ ਤੇ ਉਹਦਾ ਕੀ ਹੈ ਕਿ ਪੰਜ ਦਸ ਢੇਰੀਆਂ ਹੁੰਦੀਆਂ ਜਿਹੜੀਆਂ ਨਰਮ ਲੈ ਕੇ ਉਹਨੇ ਲੋਕ, ਤਾਂ ਫਿਰ ਮੁੜ ਕੇ ਉਹ ਬਦਨਾਮੀ ਹੁੰਦੀ ਹੈ ਅ, ਸਰਕਾਰ ਦੀ ਤੇ ਅ, ਮੰਡੀ ਵਿਭਾਗ ਦੀ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਾਂ ਸੁੱਕੀ ਫਸਲ ਲੈ ਕੇ ਆਓ, ਇੱਕ ਦਿਨ ਵੀ ਕਿਸਾਨ ਨੂੰ ਬੈਠਣਾ ਨਹੀਂ ਪਊਗਾ, ਇਹ ਸਾਡੀ ਗਰੰਟੀ ਹੈ। ਔਰ ਜੇ ਕੋਈ ਕਿਸਾਨ ਗਿੱਲੀ ਵੱਢ ਕੇ ਲਿਆਉਂਦਾ, ਉਹਦੀ ਜ਼ਿੰਮੇਵਾਰੀ ਉਹਦੀ ਆਪਣੀ ਹੋਊਗੀ, ਬਿਲਕੁਲ ਸਾਫ਼। ਕਿਸੇ ਤਰ੍ਹਾਂ ਦੀ ਜਿਹੜੇ ਕਿਸਾਨ ਦਾ ਮੋਚਰ ਬਾਰਾਂ ਮੋਚਰ ਹੈ ਜੀ, ਤੋਂ ਜੋ ਮੀਟਰ ਦੇ ਵਿੱਚ ਆਊਗਾ ਬਾਰਾਂ ਤੋਂ ਜੇ ਮਾੜਾ ਮੋਟਾ ਚਲੋ ਇੱਕ ਥੋੜਾ ਬਹੁਤਾ ਬਾਰਾਂ ਸਾਢੇ ਬਾਰਾਂ ਤੱਕ ਤਾਂ ਹੋ ਸਕਦਾ ਹੈ, ਪਰ ਜੇ ਉਸ ਤੋਂ ਜ਼ਿਆਦਾ ਲੈ ਕੇ ਆਊ ਤਾਂ ਉਹਦੇ ਲਈ ਕੋਈ ਮੰਡੀ 'ਚ ਥਾਂ ਨਹੀਂ, ਉਹ ਆਪਣੀ ਫਸਲ ਨੂੰ ਸੁਕਾ ਕੇ ਲਿਆਵੇ। ਇਹ ਬੇਨਤੀ ਕਰਦੇ ਹਾਂ ਅਸੀਂ ਕਿਸਾਨ ਭਰਾਵਾਂ ਨੂੰ, ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊ। ਤੁਸੀਂ ਦੇਖਿਆ ਕਿ ਪਿਛਲੀ ਵਾਰੀ ਤੁਸੀਂ ਝੋਨੇ ਦੇ ਸੀਜ਼ਨ 'ਚ ਦੇਖਿਆ ਕਿ ਕਿੰਨਾ ਰੌਲਾ ਰੱਪਾ ਪਿਆ, ਪਰ ਧੂਰੀ ਮੰਡੀ ਦੇ ਵਿੱਚ ਕੋਈ ਸਾਡੇ ਆੜ੍ਹਤੀਏ ਭਰਾ ਬੈਠੇ ਨੇ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ ਲਿਫਟਿੰਗ ਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ। ਚਲੋ ਜਦੋਂ ਸੀਜ਼ਨ ਜਦੋਂ ਅ, ਮੰਡੀ ਜ਼ਿਆਦਾ ਭਰ ਜਾਂਦੀ ਹੈ, ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਤਾਂ ਜਦੋਂ ਜ਼ਿਆਦਾ ਦਾ ਅਨਾਜ ਤਾਂ ਉਹ ਤਾਂ ਆਪਾਂ ਨੂੰ ਝੱਲਣੀਆਂ ਹੀ ਪੈਣਗੀਆਂ, ਪਰ ਅਸੀਂ ਪੂਰਾ ਆੜ੍ਹਤੀ ਐਸੋਸੀਏਸ਼ਨ ਦੇ ਕਿਸਾਨਾਂ ਦੇ ਨਾਲ ਆ।
ਸਰ, ਸਰਕਾਰ ਦੇ ਪ੍ਰਬੰਧ ਮੁਕੰਮਲ ਨੇ। ਅੱਜ ਇੱਥੇ ਧੂਰੀ ਮੰਡੀ ਦੇ ਵਿੱਚ ਆਪਾਂ ਖਰੀਦ ਸ਼ੁਰੂ ਕਰੀ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ।
ਔਰ ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਬਕਾਇਦਾ ਗਵਰਨਮੈਂਟ ਨੇ ਵੀ ਕੰਟਰੋਲ ਰੂਮ ਬਣਾਇਆ ਹੋਇਆ, ਅਸੀਂ ਆਪਣੇ ਲੈਵਲ ਦੇ ਉੱਤੇ ਵੀ ਆਪਣਾ ਇੱਕ ਕੰਟਰੋਲ ਰੂਮ ਐਸਟੈਬਲਿਸ਼ ਕਰਕੇ ਰੱਖਾਂਗੇ। ਨਾ ਮਜ਼ਦੂਰਾਂ ਨੂੰ, ਨਾ ਟਰਾਂਸਪੋਰਟਰਾਂ ਨੂੰ ਔਰ ਨਾ ਹੀ ਆੜ੍ਹਤੀਆਂ ਨੂੰ, ਨਾ ਹੀ ਸੈਲਰ ਮਾਲਕਾਂ ਨੂੰ। ਪਰ ਇਹਦੇ 'ਚ ਸੈਲਰਾਂ ਦੀ ਤਾਂ ਜ਼ਰੂਰਤ ਹੀ ਨਹੀਂ ਹੈ ਕਣਕ ਵੇਲੇ, ਪਰ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਰਕਾਰ ਪੂਰੀ ਤਰ੍ਹਾਂ ਆਪਣੇ ਪ੍ਰਬੰਧ ਮੁਕੰਮਲ ਕਰਕੇ ਬੈਠੀ। ਕਿਸਾਨਾਂ ਨੂੰ ਇਹੀ ਅਪੀਲ ਹੈ ਜੀ, ਉਹ ਜਲਦਬਾਜ਼ੀ ਨਾ ਕਰਨ। ਮੇਰੇ ਖਿਆਲ ਇੱਕ ਅੱਧੇ ਦਿਨ ਦਾ ਫਰਕ ਹੁੰਦਾ, ਜੇ ਇੱਕ ਅੱਧਾ ਦਿਨ ਸੁਕਾ ਲਈਏ ਆਪਾਂ ਤਾਂ ਮੰਡੀ 'ਚ ਕੋਈ ਦਿੱਕਤ ਨਹੀਂ ਆਉਂਦੀ, ਪਰ ਜਦੋਂ ਗਿੱਲਾ ਅਨਾਜ ਆ ਜਾਂਦਾ, ਉਹਨਾਂ ਨੂੰ ਵੀ ਪਤਾ ਇਹਨੂੰ ਖਰੀਦ 'ਚ ਦੇਰੀ ਹੋਣੀ ਹੈ, ਫਿਰ ਸਾਰੀਆਂ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ। ਇੰਨੀ ਅਪੀਲ ਆ, ਉਹ ਸੁੱਕਾ ਅਨਾਜ ਇੱਥੇ ਸੁੱਕੀ ਕਣਕ ਲੈ ਕੇ ਆਉਣ ਔਰ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊ। ਸ਼ਾਮ ਨੂੰ ਘਰ ਨੂੰ ਭੇਜ ਦਿਆ ਕਰਾਂਗੇ, ਸਾਰੇ ਪ੍ਰਬੰਧ ਮੁਕੰਮਲ ਨੇ।
ਅੱਜ ਬੋਲੀ ਸ਼ੁਰੂ ਹੋ ਚੁੱਕੀ ਹੈ ਜੀ। Chairman ਸਾਹਿਬ ਘੁੱਲੀ ਸਾਹਿਬ ਦਾ, ਢਿੱਲੋਂ ਸਾਹਿਬ ਦਾ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰੇ ਇਹਨਾਂ ਨੇ ਪ੍ਰਬੰਧ ਮੁਕੰਮਲ ਕਰਕੇ ਰੱਖੇ ਨੇ, ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਤੇ ਕਿਸਾਨਾਂ ਨੂੰ ਇਹੀ ਅਪੀਲ ਹੈ ਮੇਰੇ ਵੱਲੋਂ ਵੀ ਵੀ ਸੁੱਕਾ ਲੈ ਕੇ ਆਉਣ ਅਨਾਜ, ਕਣਕ, ਤੇ ਉਹਦੇ ਨਾਲ ਕੋਈ ਦਿੱਕਤ ਨਹੀਂ ਆਉਣੀ।